ਤੁਸੀਂ ਦੇਖ ਰਹੇ ਹੋ ਲਾਈਵ ਭਾਰਤ। ਸ਼ਹੀਦ ਉਧਮ ਸਿੰਘ ਨਗਰ ਗਲੀ ਨੰਬਰ 3 ਵਿੱਚ ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਬਲਜਿੰਦਰ ਸਿੰਘ ਟਿੰਕੂ ਵਾਰਡ ਨੰਬਰ 43 ਦੇ ਹੱਕ ਵਿੱਚ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਦੀ ਅਗਵਾਈ ਹੇਠ ਇਲਾਕਾ ਨਿਵਾਸੀਆਂ ਵੱਲੋਂ ਰੈਲੀ ਕਰਵਾਈ ਗਈ, ਜਿਸ ਵਿੱਚ ਕਸ਼ਮੀਰ ਸਿੰਘ ਦੋਧੀ, ਕੁਲਦੀਪ ਸਿੰਘ ਦਾਸੂਵਾਲ, ਅਸ਼ੋਕ ਕੁਮਾਰ, ਸੁਰਜੀਤ ਸਿੰਘ ਕੰਡਾ, ਪ੍ਰਧਾਨ ਪ੍ਰੀਤਮ ਸਿੰਘ ਬਾਵਾ, ਰਾਜੂ ਬਰਾੜ, ਹਰਿੰਦਰ ਕੰਡਾ, ਲਖਵਿੰਦਰ ਸਿੰਘ ਲਵਲੀ, ਰਾਜੂ ਵੇਰਕਾ, ਸਤਿੰਦਰ ਸਿੰਘ ਚਾਂਦ ਅਤੇ ਸਮੂਹ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ। ਇਸ ਮੌਕੇ ਰੈਲੀ ਨੂੰ ਸੰਬੋਧਿਤ ਕਰਦਿਆਂ ਕਸ਼ਮੀਰ ਸਿੰਘ ਦੋਧੀ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਬਲਜਿੰਦਰ ਸਿੰਘ ਟਿੰਕੂ ਨੇ ਕੀ ਕਿਹਾ, ਆਓ ਜਾਣਦੇ ਹਾਂ। ਅੰਮ੍ਰਿਤਸਰ ਤੋਂ ਪੱਤਰਕਾਰ ਅਮਿਤ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਤੇ ਉਹਨਾਂ ਤੇ ਅਸੀਂ ਪੂਰੇ ਉਤਰੇ ਨਹੀਂ। ਜੇ ਅੱਜ ਉਹ ਪੂਰੇ ਉਤਰੇ ਨਹੀਂ ਤੇ ਅੱਜ ਗਲੀ ਗਲੀ ਕੋਈ ਆਂਹਦਾ ਮੈਂ ਨਸ਼ਾ ਛਡਾ ਰਿਹਾ। ਜੇ ਉਹਨਾਂ ਦੀ 3 ਸਾਲ ਸਰਕਾਰ ਰਹੀ, ਉੱਤੇ ਐਮਐਲਏ ਰਹੇ, ਉਹਨਾਂ ਕੋਲ ਨਹੀਂ ਮੁੱਕਿਆ, ਤੇ ਇਹਨਾਂ ਨੇ ਹੁਣ ਜਿਹੜਾ ਥੋੜ੍ਹੇ ਸਮੇਂ 'ਚ ਕਿਹੜਾ ਮੁਕਾ ਲੈਣਾ। ਨਸ਼ਾ ਵੀਰ ਜਿਹੜੇ ਸਾਡੇ ਆ, ਇਹ ਕੋਈ ਬਾਹਰੋਂ ਨਹੀਂ ਆਏ, ਸਾਡੀਆਂ ਪਰਿਵਾਰਕ ਹੀ ਆਏ। ਜਦੋਂ ਕਿਸੇ ਲੱਕੜ ਨੂੰ ਘੁਣ ਲੱਗ ਜਾਂਦਾ, ਉਹਨੂੰ ਸਹਿਜੇ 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 ਖਾਂਦਾ ਖਾਂਦਾ ਜਿਹੜਾ ਉਹ ਖਾ ਜਾਂਦਾ। ਕਈਆਂ ਨੂੰ ਚਾਵਾਂ ਨਾਲ ਹੀ ਲੱਗ ਗਿਆ। ਜਿਹੜੀ ਇਹਨੂੰ ਤੁਸੀਂ ਆਮ ਪਾਰਟੀ ਦੀ ਸਰਕਾਰ ਮੰਨਦੇ ਜੋ, ਉਹ ਅੱਜ ਅਸੀਂ ਸਾਰੀਆਂ ਗੱਲਾਂ ਜਿਹੜੀਆਂ ਉਹ ਆਪਾਂ ਨਹੀਂ ਸ਼ੇਅਰ ਕਰਨੀਆਂ ਚਾਹੁੰਦੇ, ਕਿਉਂਕਿ ਨਿੱਕੇ ਤੋਂ ਲੈ ਕੇ ਤੇ ਵੱਡੇ ਤੱਕ ਪੈਸੇ ਤੇ ਦੁਨੀਆ ਜਿਹੜੀ ਆ ਜੁੜ ਚੁੱਕੀ ਆ। ਉਹਨਾਂ ਨੂੰ ਕੋਈ ਇਲਾਕੇ ਦੇ ਵਿੱਚ ਕਿਸੇ ਦੇ ਕੰਮ ਕਰਾਉਣ ਦਾ, ਕੰਮ ਲੈਣ ਦਾ ਕਿਸੇ ਨੂੰ ਕੋਈ ਢੰਗ ਨਹੀਂ। ਤੁਸੀਂ ਵੇਖਦੇ ਹੀ ਜੋ, ਆਪਾਂ ਇੱਕ ਬੱਚੇ ਦਾ ਸਰਟੀਫਿਕੇਟ ਬਣਾਉਣਾ ਹੋਵੇ ਤੇ ਕਾਉਂਸਲਰ ਦੀ ਲੋੜ ਪੈਂਦੀ ਆ, ਤੇ ਜਦੋਂ ਕਾਉਂਸਲਰ ਬੈਠਾ ਹੀ ਤੀਜੀ ਨੁੱਕਰ ਤੇ ਹੋਊਗਾ ਤੇ ਆਪਾਂ ਉਹਦੇ ਕੋਲ ਜਾ ਕੇ ਜਦੋਂ ਜਾਵਾਂਗੇ, ਚਾਹੇ ਤਾਂ ਉਹਦੇ ਘਰ ਦੇ ਜਵਾਬ ਦੇ ਦੇਣਗੇ, ਭਾਵੇਂ ਉਹ ਅੰਦਰ ਹੀ ਬੈਠਾ ਹੋਵੇ। ਬਦਲਾਅ ਆ ਜੂਗਾ ਆਂਹਦੇ। ਲੋਕਾਂ ਕਿਹਾ ਇਹਨਾਂ ਦੋਵਾਂ ਨੂੰ ਵੇਖ ਲਿਆ ਹੈ, ਇਹਨੂੰ ਵੀ ਵੇਖ ਲਓ। ਅੱਸੀਆਂ ਦੀ ਹੋ ਗਈ ਆ ਕੂੜਾ ਚੁੱਕਣ ਵਾਲੀ, ਤੇ ਕੂੜਾ ਫੇਰ ਸਾਡੇ ਘਰਾਂ 'ਚ, ਗੱਡੀ ਕੋਈ ਨਹੀਂ ਆਈ। ਕਿਉਂਕਿ ਹੁਣ ਇਹ ਤੁਸਾਂ ਮੇਰੀਆਂ ਭੈਣਾਂ ਨੇ ਔਰ ਮੇਰਿਆਂ ਵੀਰਾਂ ਨੇ ਆਂਢ ਗੁਆਂਢ ਇਹ ਪੁੱਛਣਾ 21 ਤਰੀਕ ਨੂੰ।
ਮੇਰਾ ਵੀਰ ਕੋਈ ਮੇਰੀ ਭੈਣ, ਕੋਈ ਮੇਰੀ ਮਾਂ ਬਾਂਹ ਖੜ੍ਹੀ ਕਰਕੇ ਦੱਸੇ ਵੀ ਕਿਸੇ ਦੇ ਅਕਾਊਂਟ 'ਚ 1 ਰੁਪਈਆ ਆਇਆ। ਇਹੋ ਜਿਹੇ ਇਹਨਾਂ ਨੇ ਝੂਠੇ ਵਾਅਦੇ ਕਰਕੇ ਪੰਜਾਬ ਦੀ ਜਨਤਾ ਦੇ ਨਾਲ ਧੋਖਾ ਕੀਤਾ। ਧੋਖਾ ਹੀ ਨਹੀਂ ਕੀਤਾ, ਬਲਕਿ ਪੰਜਾਬ ਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਈਆਂ ਦਾ ਕਰਜ਼ਾ ਚੁੱਕ ਕੇ ਆਪਣੇ ਘਰਾਂ ਨੂੰ ਲੈ ਕੇ ਗਏ।
ਮੰਚ ਤੇ ਬੈਠੇ ਸਮੂਹ ਸਾਧ ਸੰਗਤ ਜੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜਿਹੜੇ ਕਿ ਮੇਰੇ ਬਾਰੇ ਉਪਰਾਲੇ ਕੀਤੇ ਗਏ ਆ, ਆਪ ਜੀ ਨੂੰ ਮੇਰੇ ਸਹਿਯੋਗੀਆਂ ਨੇ ਆਪ ਸਾਹਮਣੇ ਪੇਸ਼ ਕਰ ਹੀ ਦਿੱਤੇ ਨੇ। ਇਹ ਜੇ ਉਪਰਾਲੇ ਆ, 16 ਸਾਲ ਹੋ ਗਏ, ਆਪਣੀ ਇੱਕ ਸੁਸਾਇਟੀ ਆ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ, ਜਿਹਦੇ ਵੱਲੋਂ ਹਰ ਸਾਲ ਆਪਣੀ ਦਸਵੰਧ ਦੇ ਵਿੱਚੋਂ ਸਾਰੇ ਕਰਾਏ ਜਾਂਦੇ ਨੇ। ਦੱਸਣਾ ਤੇ ਅਸੀਂ ਨਹੀਂ ਸੀ ਚਾਹੁੰਦੇ, ਪਰ ਇਹਨਾਂ ਨੇ ਜਦੋਂ ਜ਼ੋਰ ਪਾਇਆ ਤੇ ਸਾਨੂੰ ਦੱਸਣੇ ਪੈਣ ਡਏ ਅੱਜ ਆ ਕੇ। ਅਸੀਂ ਹੁਣ ਆਪ ਜੀ ਦੇ ਅੱਗੇ ਇੱਕ ਬੇਨਤੀ ਲੈ ਕੇ ਆਏ ਆ, 21 ਤਰੀਕ ਵਾਲੇ ਦਿਨ ਚੋਣ ਨਿਸ਼ਾਨ ਪੰਜੇ ਦੇ ਮੋਹਰਾਂ ਲਾ ਕੇ ਆਪਣੇ ਛੋਟੇ ਪੁੱਤਰ ਦੇ ਕਾਮਯਾਬ ਕਰੋ। ਤੇ ਜੋ ਆਪਣੀ ਵਾਰਡ ਦੇ ਰੁਕੇ ਹੋਏ ਕੰਮ ਨੇ, ਜਿਵੇਂ ਕਿ ਬੰਨੀ ਵੀਰ ਵੱਲੋਂ ਇੱਥੇ ਘੱਟੋ ਘੱਟ 2700-2800 ਕਾਰਡ ਨੀਲਾ ਬਣਾਇਆ ਗਿਆ ਸੀ, ਜਿਹਦੇ ਆਮ ਸਰਕਾਰ ਆਉਣ ਦੇ ਨਾਲ ਸਾਰੇ ਉਹਨਾਂ ਨੇ ਕਰ ਦਿੱਤੇ ਆ। ਤੇ ਅਸੀਂ ਆਪ ਜੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਮੇਰਾ ਵੀ ਜਿਹੜਾ ਘਰ ਆ ਬਹੁਤੀ ਦੂਰ ਨਹੀਂ ਹੈਗਾ, ਤੁਹਾਡੇ ਲਾਗੇ ਹੀ ਆ। ਕੋਈ ਵੀ ਪ੍ਰੋਬਲਮ ਆਉਂਦੀ ਆ, ਆਪਾਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤੇ ਮੇਰੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਰਜਿੰਦਰ ਸਿੰਘ ਟਿੰਕੂ, ਵਾਰਡ ਨੰਬਰ 43 ਤੋਂ, ਜੋ ਕਿ ਇੱਕ ਕੌਂਸਲਰ ਦੀ ਚੋਣ ਲੜ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦਾ ਤੇ ਸਮੂਹ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਵੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਹੜੇ ਰੁਕੇ ਹੋਏ ਕੰਮ ਆ, ਜਿਹੜੇ ਕਿ ਆਮ ਪਾਰਟੀ ਵੱਲੋਂ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਗਈ ਸੀ, ਜਿੱਦਾਂ ਕਿ 1000 ਰੁਪਈਆ ਜਾਂ ਸਿਹਤ ਸਹੂਲਤਾਂ, ਜੋ ਕਿ ਬਿਲਕੁਲ ਵੀ ਆਪਣੇ ਕੰਮਾਂ ਵਿੱਚ ਨਾਕਾਮੀ ਰਹੀ ਹੈ ਆਮ ਸਰਕਾਰ। ਇਹ ਜਿਹੜਾ ਪ੍ਰਚਾਰ ਹੈ ਘਰ ਘਰ ਤੱਕ ਪਹੁੰਚਾਇਆ ਜਾਊਗਾ। ਤੇ ਇੱਕ ਆਹ ਜਿਹੜਾ ਸਮਾਂ ਚੱਲ ਰਿਹਾ, ਇੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਮੂੰਹ ਤੋੜਵਾਂ ਜਵਾਬ ਜਨਤਾ ਦੇਗੀ, ਕਿਉਂਕਿ ਜਿੰਨੇ ਝੂਠੇ ਵਾਅਦੇ ਕੀਤੇ ਸੀ ਵਰਕਰਾਂ ਨੂੰ ਬਹਿਲਾ ਕੇ, ਫੁਸਲਾ ਕੇ, ਉਹ ਕੋਈ ਵੀ ਪੂਰਾ ਨਹੀਂ ਕਰ ਸਕੀ। ਅਸੀਂ ਇਸ ਚੀਜ਼ ਦਾ ਘਰ ਘਰ ਜਾ ਕੇ ਪ੍ਰਚਾਰ ਕਰ ਰਹੇ ਹਾਂ ਤੇ ਸਾਨੂੰ ਆਪਣੀ ਵਾਰਡ ਵਿੱਚੋਂ ਬਹੁਤ ਵਧੀਆ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜਿਨ੍ਹਾਂ ਵੱਲੋਂ ਇੰਨਾ ਕੁ ਸਾਥ ਦਿੱਤਾ ਜਾ ਰਿਹਾ ਕਿ ਅਸੀਂ ਰਿਣੀ ਰਵਾਂਗੇ ਵਾਰਡ ਵਾਸੀਆਂ ਦਾ। ਗੁਰੂ ਮਹਾਰਾਜ ਬਾਬਾ ਦੀਪ ਸਿੰਘ ਨੇ ਕਿਰਪਾ ਕਰ ਦਿੱਤੀ ਆ, ਸਿਰਫ ਹੁਣ ਤੇ ਐਲਾਨ ਹੋਣਾ ਬਾਕੀ ਆ।
ਬਾਕੀ ਮੇਰੇ ਸਾਥੀ ਜਿਹੜੇ ਨਾਲ ਚੱਲ ਰਹੇ ਨੇ, ਇਹਨਾਂ ਦੇ ਸਾਰਿਆਂ ਦਾ ਸਹਿਯੋਗ ਸਦਕਾ ਇਹ ਆਪਾਂ ਸੀਟ ਜਿੱਤ ਕੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਕਾਂਗਰਸ ਹਾਈ ਕਮਾਂਡ ਦੀ ਝੋਲੀ ਵਿੱਚ ਪਾਵਾਂਗੇ।
ਬਲਜਿੰਦਰ ਭਾਈ, ਕਿਸ ਕਿਸ ਮੁੱਦਿਆਂ ਤੇ ਇਲੈਕਸ਼ਨ ਤੁਸੀਂ ਲੜ ਰਹੇ ਹੋ?
ਵੇਖੋ ਜੀ, ਮੁੱਦੇ ਜਿਹੜੇ ਕਾਉਂਸਲਰ ਦੇ ਹੁੰਦੇ ਆ, ਇਹ ਕੋਈ ਬਹੁਤੇ ਵੱਡੇ ਨਹੀਂ ਹੁੰਦੇ, ਮੁੱਦੇ ਤੇ ਛੋਟੇ ਛੋਟੇ ਆ। ਸਾਡੀ ਜਿਹੜੀ ਆਪਣੀ ਵਾਰਡ ਦੀ ਸਮੱਸਿਆ ਸਭ ਤੋਂ ਪਹਿਲਾਂ ਗੰਦੇ ਪਾਣੀ ਦੀ, ਸੀਵਰੇਜ ਦੀ, ਇੱਥੇ ਕੂੜੇ ਵਾਲੀਆਂ ਗੱਡੀਆਂ ਆਉਣੀਆਂ ਬੰਦ ਹੋ ਗਈਆਂ। ਜਿਹੜੇ ਆਪਣੇ ਸਰਕਾਰ ਨੇ ਝੂਠੇ ਆਪਣੇ ਵਾਅਦਾ ਕੀਤਾ ਸੀ ਬਿੱਲ ਜ਼ੀਰੋ ਆਊਗਾ, ਉਹ ਵੀ ਨਹੀਂ ਅੱਜ ਆ ਰਿਹਾ। 68 ਲੱਖ ਕਰੋੜ ਰੁਪਏ ਦਾ ਕਰਜ਼ਾ ਚੁੱਕ ਕੇ ਸਰਕਾਰ ਅੱਜ ਆਪਣੇ ਵਰਕਰਾਂ ਨੂੰ ਕਹਿ ਰਹੀ ਕਿ ਅਸੀਂ ਬਿਜਲੀ ਦਾ ਬਿੱਲ ਬਿਲਕੁਲ ਫ੍ਰੀ ਦੇ ਰਹੇ ਹਾਂ, ਇਹ ਵੀ ਨਹੀਂ ਆ। ਆਪਾਂ ਵਾਰਡ ਵਾਸਤੇ ਤਾਂ ਕੰਮ ਹੁੰਦੇ ਨਿੱਕੇ ਨਿੱਕੇ। ਸਾਡੀ ਜਿਹੜੀ ਵਾਰਡ ਆ ਬਿਲਕੁਲ ਥੋੜ੍ਹੇ ਪਛੜੇ ਹੋਏ ਆਪਣਾ ਇਲਾਕੇ ਵਿੱਚ ਆ, ਜਿਹਦੇ ਵਿੱਚ ਕਿ ਬਹੁਤ ਹੀ ਗਰੀਬ ਲੋੜਵੰਦ ਪਰਿਵਾਰ ਰਹਿੰਦੇ ਆ, ਜਿਨ੍ਹਾਂ ਨੂੰ ਕਣਕ, ਗਰੀਬ ਨੀਲੇ ਕਾਰਡਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਜੋ ਕਿ ਸਰਕਾਰ ਵੱਲੋਂ ਆਪਣੇ ਮੇਰੇ ਪਹਿਲੇ ਮੇਰੇ ਵੱਡੇ ਵੀਰ ਆਪਣੇ ਬੰਨੀ ਸਹਿਜਰਾ ਜੀ, ਜਿਨ੍ਹਾਂ ਨੇ 25,000 ਕਾਰਡ ਆਪਣੀ ਵਾਰਡ ਵਿੱਚ ਬਣਾਇਆ ਸੀ, ਜੋ ਕਿ ਜਦੋਂ ਦੀ ਆਮ ਆਦਮੀ ਸਰਕਾਰ ਆਈ ਆ, ਇਹਦੇ ਵਿੱਚੋਂ 70% ਕਾਰਡ ਦੇ ਵਿੱਚੋਂ ਉਹਨਾਂ ਨੇ ਨਾਂ ਜਿੱਤ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਆਪਾਂ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਦੀ ਝੋਲੀ ਵਿੱਚ ਪਾਵਾਂਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਸਰਦਾਰ ਕਸ਼ਮੀਰ ਸਿੰਘ ਜੀ ਦੋਧੀ। ਮੈਂ ਬਹੁਤ ਇੰਦਰਬੀਰ ਬੁਲਾਰੀਆ ਸਾਹਿਬ ਦਾ, ਜਿਹਨੇ ਸਮੁੱਚੀ ਸਾਡੀ ਵਾਰਡ ਨੰਬਰ 43 ਦੀ ਟੀਮ ਦੀ ਵਿਚਾਰ ਕਰਕੇ ਸੋਹਣਾ ਹੀਰਾ ਬਲਜਿੰਦਰ ਸਿੰਘ ਜੀ ਟਿੰਕੂ ਨੂੰ ਨਵਾਜ ਕੇ ਸਾਨੂੰ ਕਾਉਂਸਲਰ ਬਣਾਉਣ ਵਾਸਤੇ ਦਿੱਤਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਸਾਰਿਆਂ ਨੇ, ਕਿਸੇ ਨੇ ਕੋਈ ਦੁਰਦਾ ਨਹੀਂ ਵਿਖਾਈ, ਸਾਰਿਆਂ ਨੇ ਵਧੀਆ ਤੋਂ ਵਧੀਆ ਸਾਡਾ ਹੁੰਗਾਰਾ ਭਰਿਆ ਏ। ਜਿੱਤ ਤੇ ਮਾਲਕ ਨੇ ਦੇ ਹੀ ਦਿੱਤੀ ਆ, ਪਰ ਲੀਡ ਜਿਹੜੀ ਆ ਉਹ ਤੁਹਾਨੂੰ 21 ਤਰੀਕ ਨੂੰ ਸ਼ਾਮੀ 6-7 ਵਜੇ ਤੱਕ ਸਾਰਾ ਪਤਾ ਲੱਗ ਹੀ ਜਾਣਾ। ਅਸੀਂ ਬਹੁਤ ਸਾਰੇ ਰਿਣੀ ਰਵਾਂਗੇ ਇਲਾਕੇ ਦੇ, ਜਿਨ੍ਹਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਭਰਿਆ। ਕਿਸੇ ਵੀ ਚੀਜ਼ ਦੀ ਮੁਸ਼ਕਲ ਨਹੀਂ ਆਊਗੀ, ਕਿਉਂਕਿ ਜਿਹੜੇ ਝੂਠੇ ਲਾਰੇ ਝਾੜੂ ਸਰਕਾਰ ਨੇ ਲਾਏ ਸੀ, ਜੋ ਸਰਦਾਰ ਬਲਜਿੰਦਰ ਸਿੰਘ ਟਿੰਕੂ ਨੇ ਦੱਸ ਹੀ ਦਿੱਤੇ ਆ, ਕਿਉਂਕਿ ਸਭ ਤੋਂ ਵੱਡੀ ਮੁਸ਼ਕਲ ਸਾਨੂੰ ਕੂੜੇ ਦੀ ਆ ਰਹੀ ਹੈ। ਜੋ ਕੂੜਾ 10 ਰੁਪਈਏ ਤੋਂ ਲੈ ਕੇ ਅੱਜ 80 ਰੁਪਈਏ, ਜਦੋਂ ਕਾਂਗਰਸ ਸਰਕਾਰ ਸੀ 10 ਰੁਪਈਏ ਪਰਚੀ ਲੱਗਦੀ ਸੀ, ਅੱਜ 80 ਰੁਪਈਆਂ ਤੇ ਵੀ ਕੂੜਾ ਲੋਕਾਂ ਦੇ ਘਰਾਂ 'ਚ ਪਿਆ ਵਾ। ਜਿਨ੍ਹਾਂ ਨੇ ਉਸ ਕੂੜੇ ਤੋਂ ਔਰ ਮਾੜੀ ਸਰਕਾਰ ਤੋਂ ਦੁਖੀ ਹੋ ਕੇ ਦੁਖੀ ਹੋ ਕੇ ਔਰ ਜਿਹੜਾ ਪਾਣੀ ਦੀ ਸਮੱਸਿਆ, ਜੋ ਟਿਊਬਵੈੱਲ ਆ ਜਿੰਨੇ ਵੀ ਲਗਾਏ ਗਏ ਸੀ ਪਹਿਲਾਂ, ਇਹ ਬੁਲਾਰੀਆ ਸਾਹਿਬ ਦੀ ਦੇਣ ਆ। ਉਹ ਤੋਂ ਬਾਅਦ ਜਿੰਨਾ ਵੀ ਕੋਈ ਸੀਵਰੇਜ ਦਾ ਕੰਮ, ਚਾਹੇ ਸੜਕਾਂ ਦਾ ਕੰਮ, ਉਹ ਸਾਰਾ ਸਰਕਾਰ ਦਾ, ਕਾਂਗਰਸ ਸਰਕਾਰ ਦਾ ਲੀਕਿਆ ਹੋਇਆ ਸੀ, ਜਿਹੜਾ ਉਹਨੂੰ ਕੱਟ ਕੇ ਅਜੇ ਤੱਕ 3 ਸਾਲਾਂ ਦੇ ਵਿੱਚ ਕੋਈ ਝਾੜੂ ਵਾਲਾ ਸਾਨੂੰ ਵਿਖਾ ਦੇ ਕਿ ਮੈਂ ਆਹ ਗਲੀ ਬਣਾਈ ਆ। ਜੋ ਸਾਡਾ ਵਾਰਡ ਨੰਬਰ 43 ਦੇ ਵਿਚਾਰਾਂ ਦੇ ਲੋਕਾਂ ਦੇ ਵਿੱਚ ਗੁੱਸੇ ਆ ਇਸ ਟਾਈਮ, ਉਹ ਬਹੁਤ ਭਾਰੀ ਜਿਹੜਾ ਉਹ ਕਾਂਗਰਸ ਦੇ ਹੱਕ ਵਿੱਚ ਉਤਰਨਗੇ, ਕਿਉਂਕਿ ਝਾੜੂ ਦੀਆਂ ਬਹੁਤ ਜ਼ਿਆਦੀਆਂ ਇਹ ਨਾਕਾਮੀਆਂ ਰਹੀਆਂ। ਇਸ ਕਰਕੇ ਅਸੀਂ 21 ਤਰੀਕ ਨੂੰ ਬਲਜਿੰਦਰ ਸਿੰਘ ਜੀ ਟਿੰਕੂ, ਹੱਥ ਪੰਜਾ ਚੋਣ ਨਿਸ਼ਾਨ ਆ, ਜਿੱਥੇ ਸਾਰਿਆਂ ਨੇ ਅਸੀਂ ਇੱਕ ਟੀਮ ਵਰਕ ਨੇ ਔਰ ਸਾਡੇ ਇਲਾਕੇ ਨੇ ਇੱਕ ਮੁੱਦਾ ਖੜਾ ਕਰ ਦਿੱਤਾ ਕਿ ਅਸੀਂ ਬਲਜਿੰਦਰ ਸਿੰਘ ਟਿੰਕੂ ਨੂੰ ਚੰਗੀ ਬਹੁਮਤ ਦੇ ਨਾਲ ਕੌਂਸਲਰ ਬਣਾ ਕੇ ਘੱਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਜਿੰਦਰ ਭਾਜੀ, ਅੱਜ ਕੱਲ੍ਹ ਦੇਖਿਆ ਗਿਆ ਸਰ, ਚੋਣਾਂ ਦੇ ਵਿੱਚ ਜਿਹੜੇ ਸਪੋਰਟਰ ਆ ਰਹੇ ਆ ਨਾ ਸਰ, ਉਹ ਖਰਚੇ ਤੇ ਆ ਰਹੇ, ਪੈਸਾ ਦੇ ਦਿੱਤਾ ਜਾ ਰਿਹਾ। ਤੁਹਾਡੇ ਨਾਲ ਜਿਹੜੇ ਵਰਕਰ ਤੁਰ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿੰਦੇ ਹੋ?
ਮੈਂ ਤੇ ਜੀ ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮੇਰੇ ਵਰਗੇ ਹੀ ਸਪੋਰਟਰ ਦਿੱਤੇ ਨੇ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਭੇਦਭਾਵ ਤੋਂ, ਕਿਸੇ ਲੜਾਈ ਝਗੜੇ ਤੋਂ। ਗੁਰੂ ਮਹਾਰਾਜ ਦੀ ਬੜੀ ਕਿਰਪਾ ਆ, ਬੜਾ ਹੀ ਸ਼ੁਕਰਾਨਾ ਕਰਦੇ, ਜਿੰਨਾ ਸ਼ੁਕਰਾਨਾ ਕਰਦੇ ਓਨਾ ਥੋੜ੍ਹਾ। ਅੱਜ ਤੱਕ, ਹਾਲੇ ਤੱਕ ਅਸੀਂ ਕਿਸੇ ਨੂੰ ਵੀ 1 ਰੁਪਿਆ ਨਾ ਦਿੱਤਾ ਤੇ ਨਾ ਹੀ ਕਿਸੇ ਨੇ ਮੰਗਿਆ। ਤੇ ਅਸੀਂ ਗੁਰੂ ਸਾਹਿਬ ਦਾ ਫੇਰ ਸ਼ੁਕਰਾਨਾ, ਕੋਟਾਂ ਕੋਟ ਸ਼ੁਕਰਾਨਾ ਕਰਦੇ ਹਾਂ। ਜਿਹੜੀ ਮੇਰਾ ਵਾਰਡ ਆ ਤੇ ਵਾਕਈ ਮੇਰਾ ਪਰਿਵਾਰ ਆ, ਜੋ ਕਿ ਮੇਰੇ ਨਾਲ ਪਰਿਵਾਰ ਵਾਂਗੂ ਖੜੀ ਆ। ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਸੀਟ ਜਿੱਤ ਕੇ ਜਲਦੀ ਕਾਂਗਰਸ ਹਾਈ ਕਮਾਂਡ ਦੀ ਝੋਲੀ ਵਿੱਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨਗਰ ਨਿਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਅੱਜ ਜਿਹੜਾ ਚੋਣ ਦਾ ਬਿਗਲ ਵੱਜਾ ਹੈ, ਉਹਦੇ ਵਿੱਚ ਪਹਿਲੀ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਵਾਰਡ ਨੰਬਰ 43 ਤੋਂ ਬੜੇ ਸਮੇਂ ਬਾਅਦ ਸਾਨੂੰ ਆਪਣੇ ਵਾਰਡ ਦਾ ਉਮੀਦਵਾਰ ਮਿਲਿਆ ਹੈ। ਇਹ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇੰਦਰਬੀਰ ਸਿੰਘ ਬੁਲਾਰੀਆ ਸਾਹਿਬ ਦੇ, ਜਿਨ੍ਹਾਂ ਨੇ ਬੜਾ ਇੱਕ ਸਹੀ ਔਰ ਸਹੀ ਫੈਸਲਾ ਕੀਤਾ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਸਾਨੂੰ ਹੀਰਾ ਬਲਜਿੰਦਰ ਸਿੰਘ ਟਿੰਕੂ ਜੀ ਵਾਰਡ ਨੰਬਰ 43 ਤੋਂ ਦਿੱਤਾ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਕੰਮ ਵਾਰਡ ਦੇ ਵਿੱਚ ਪੈਂਡਿੰਗ ਪਏ ਨੇ, ਉਹ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ, ਕਿਉਂਕਿ ਵੇਖਣ 'ਚ ਮਿਲਿਆ ਇੱਕ ਬਦਲਾਅ ਦੀ ਲਹਿਰ ਚੱਲੀ ਸੀ। ਉਹ ਲਹਿਰ ਦੇ ਵਿੱਚ ਜੋ ਸਾਡਾ ਪੰਜਾਬ ਦਾ ਨੁਕਸਾਨ ਹੋਇਆ, ਲੋਕ ਬਦਲਾਅ ਚਾਹੁੰਦੇ ਸਨ, ਬਦਲਾਅ ਹੋਇਆ ਵੀ, ਪਰ ਬਦਲਾਅ ਜੋ ਹੋਇਆ, ਪੰਜਾਬ ਦੀ ਜਨਤਾ, ਸਾਡੇ ਵਾਰਡ 43 ਦੀ ਜਨਤਾ ਨੂੰ ਸਾਰਾ ਪਤਾ ਲੱਗ ਗਿਆ। ਜੋ ਕਾਂਗਰਸ ਪਾਰਟੀ ਵੇਲੇ ਵਿਕਾਸ ਦੇ ਕੰਮ ਜੰਗੀ ਪੱਧਰ ਤੇ ਹੋਏ ਸਨ ਔਰ ਜਿੰਨੇ ਵੀ ਅਸੀਂ ਵਿਕਾਸ ਵਾਸਤੇ ਡਿਵੈਲਪਮੈਂਟ ਕਰਾਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਉਹ ਸਾਰੇ ਵਿਕਾਸ ਇਹਨਾਂ ਨੇ ਠੱਪ ਕਰਕੇ ਰੱਖ ਦਿੱਤੇ। ਇਸ ਗੱਲ ਦਾ ਵਾਰਡ ਵਾਸੀਆਂ ਦੇ ਦਿਲਾਂ ਤੇ ਬੜਾ ਭਾਰੀ ਰੋਸ ਹੈ। ਇਸ ਦਾ ਜਵਾਬ ਦੇਣ ਵਾਸਤੇ ਵਾਰਡ ਵਾਸੀ 21 ਤਰੀਕ ਨੂੰ ਇਸ ਗੱਲ ਦਾ ਜਵਾਬ ਦੇਣਗੇ। ਬਲਜਿੰਦਰ ਸਿੰਘ ਟਿੰਕੂ ਨੂੰ ਇੱਕ ਇੱਕ ਵੋਟ ਪਾ ਕੇ ਜਿੱਥੇ ਆਪਾਂ ਕਾਰਪੋਰੇਸ਼ਨ ਦੀ ਅਸੈਂਬਲੀ 'ਚ ਭੇਜਾਂਗੇ, ਉੱਥੇ ਅਸੀਂ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ 21 ਤਰੀਕ ਵਾਲੇ ਦਿਨ ਭਾਰੀ ਬਹੁਮਤ ਦੇ ਨਾਲ ਮੇਰੇ ਵੀਰ ਬਲਜਿੰਦਰ ਸਿੰਘ ਟਿੰਕੂ ਨੂੰ ਜਿਤਾ ਕੇ ਭੇਜੋ, ਤਾਂ ਕਿ ਆਪਣੇ ਜਿਹੜੇ ਵਾਰਡ ਦੇ ਵਿਕਾਸ ਰੁਕੇ ਹਨ, ਉਹਨਾਂ ਨੂੰ ਚੰਗੀ ਪੱਧਰ ਤੇ ਹੱਲ ਕਰਵਾਈਏ। ਔਰ ਮੈਂ ਅਪੀਲ ਕਰਦਾ ਵਾਰਡ ਨੰਬਰ 43 ਦੀ ਨਿਵਾਸੀਆਂ ਨੂੰ, ਭਾਰੀ ਬਹੁਮਤ ਨਾਲ ਜਿਤਾ ਕੇ ਕਾਰਪੋਰੇਸ਼ਨ ਭੇਜੋ। ਅਸੀਂ ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।